ਇਹ ਬੈਠੇ ਆ ਨਰੇਗਾ ਵਾਲੇ ਜੀ, ਤੇ ਰਾਹਵਾਂ ਰੂਹਾਂ ਦੀ ਸਫਾਈ ਚੱਲ ਰਹੀ ਆ। ਹੁਣ ਆਏ ਹੋਊ ਕਿਤੇ ਫੇਰ ਨਰੇਗਾ ਸਕੀਮ, ਉਹਦਾ ਕਰਕੇ ਜਿੰਨੇ ਰਾਹ ਰੂਹ ਆ, ਆਸੇ ਪਾਸੇ ਘਾਹ ਘੂਹ ਸਾਰਾ ਲਾਹ ਕੇ ਸਾਫ਼ ਕਰਨ ਡਏ। ਤੇ ਚਾਚਾ ਜੀ ਵੀ ਖੜ੍ਹੇ ਨੇ। ਤੇ ਆਪਾਂ ਡੰਗਰ ਮਾਲ ਨਵ੍ਹਾ ਕੇ ਪਾਣੀ ਕਰਤਾ ਬਾਹਰ ਜੀ। ਦਿਨ ਹੈਗਾ ਜੀ ਅੱਜ ਸੋਮਵਾਰ, 11ਵਾਂ ਮਹੀਨਾ, 23 ਕਿ 24 ਤਰੀਕ, ਚੇਤਾ ਭੁੱਲ ਜਾਂਦਾ ਹੈ ਚੇਤਾ। ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਣਗੇ ਜੀ। ਆਪਾਂ ਵੀ ਠੀਕ ਠਾਕ ਹਾਂ। ਅੱਜ ਸ਼ਹਿਰ ਜਾਣਾ, ਪੈਸੇ ਪਵਾ ਕੇ ਬੈਂਕ 'ਚ ਕਢਾਉਣੇ ਆ। ਤੇ ਅੱਜ ਇਹੋ ਨਿੱਕੇ ਮੋਟੇ ਕੰਮ ਕਾਰ ਆ, ਬਾਕੀ ਜੋ ਵੀ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਮਾਸੀ ਵਾਲਿਆ ਵਧੀਆ? ਇਹ ਚੈਨਲ ਤੇ ਆਪਣੇ ਪਾਉਣੇ ਆ, ਤਾਂ ਕਰਕੇ। ਚਾਹ ਛਕੀ ਜਾਂਦੇ? ਨਾ, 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 ਬਸ ਰੋਟੀ ਛਕਦੇ ਹੁਣ। ਜੇ ਹੋਈ ਤਾਂ ਮੈਂ ਦੱਸ ਦਿੰਦਾ ਤੁਹਾਨੂੰ। ਪੀ ਲਾ ਚਾਹ ਚੂਹ, ਜੇ ਹੋਈ ਤਾਂ ਮੈਂ ਦੱਸ। ਹੋਰ ਵਧੀਆ? ਠੀਕ ਆ। ਏਦਾਂ ਆਪਾਂ ਨੂੰ ਇੱਕ ਦੋ ਕੰਮ ਆ ਸ਼ਹਿਰ ਦੇ, ਅੱਜ ਉਹ ਕਰਾਂਗੇ। ਬਾਕੀ ਜੋ ਵੀ ਹੋਇਆ ਤੁਹਾਡੇ ਨਾਲ ਸਾਂਝਾ ਕਰੀ ਜਾਇਆ ਕਰਾਂਗੇ। ਤੇ ਬੱਕਰੀ ਭਾਈ ਇੱਧਰ ਆ ਤੇ ਬੱਕਰਾ ਇੱਧਰ ਆ। ਗੋਹੇ ਕੂੜੇ ਵਾਲੀ ਆਈ ਆ, ਕਰ ਗਈ ਬਰਾਂਡਾ ਸਾਫ਼ ਤੇ ਗਤਾਵਾ ਵੀ ਆਪਾਂ ਕਰਤਾ ਜੀ। ਹੁਣ ਜਾਣੀ ਕਿ ਆਪਾਂ ਨੂੰ ਕੋਈ ਫਿਕਰ ਨਹੀਂ ਗਾ, ਬਸ ਡੰਗਰ ਹੀ ਬੰਨ੍ਹਣੇ ਆ, ਕੋਈ ਜ਼ਿਆਦਾ ਕੰਮ ਨਹੀਂ ਗਾ। ਇਹ ਲੋਟ ਸਫਾਈ ਚੱਲ ਰਹੀ ਸੜਕ ਦੀ ਜੀ। ਇਹ ਨਰੇਗਾ ਵਾਲੇ ਜਿਹੜੇ ਤੁਹਾਨੂੰ ਆਪਾਂ ਦੱਸਿਆ ਉਹ। ਤੇ ਇੰਨੇ ਨਾਲ ਆਲਾ ਦੁਆਲਾ ਵੀ ਸਾਫ਼ ਹੋ ਗਿਆ ਸੜਕਾਂ ਦਾ, ਜਿਹੜਾ ਘਾਹ ਘੂਹ ਸੀ ਇਹ ਸਾਰਾ ਚੁੱਕ ਕੇ ਟਰਾਲੀ 'ਚ, ਚਾਹੇ ਉੱਥੇ ਨਹਿਰ ਤੇ ਸੁੱਟ ਆਉਣਗੇ, ਚਾਹੇ ਇਹਨੂੰ ਅੱਗ ਲਾ ਦੇਣਗੇ। ਤੇ ਬਾਈ ਸਾਰਾ ਆਲਾ ਦੁਆਲਾ ਸੋਹਣਾ ਹੋ ਗਿਆ। ਤੇ ਆਹ ਜਦੋਂ ਮੀਂਹ ਪਿਆ, ਕਣਕਾਂ ਕਰੰਡ ਹੋਈਆਂ ਸੀ ਨਾ, ਆਹ ਤਾਂ ਉਹਨਾਂ ਰਹਿਣ ਦਿੱਤੀ ਕਰੰਡ ਭੰਨਣ ਵਾਲੀ, ਤੇ ਪਾਣੀ ਜ਼ਿਆਦਾ ਪਿਆ ਨਹੀਂ ਵਾਲੀ। ਤੇ ਉਹ ਉਹਨਾਂ ਭੰਨਤੀ ਕਰੰਡ, ਉਹ ਸੋਹਣੀ ਉੱਗੀ ਆ। ਤੇ ਆਹ ਜਿਹੜੀ ਨਹੀਂ ਭੰਨੀ, ਗਿੱਲਾ ਥਾਂ, ਉਹ ਆਵੇ ਦੂਰੀ ਯਾਰ ਗੋਡ ਕੇ ਬੀਜਣੀ ਪੈ ਗਈ ਉਹਨਾਂ ਨੂੰ।
ਆਹ ਆਪਣਾ ਸ਼ਿਕਾਰੀ ਹੈ ਜੀ, ਇੰਨਾ ਭੈੜਾ ਹਿਸਾਬ ਹੀ ਕੋਈ ਨਹੀਂ। ਆਹ ਪਟਾ ਇਹਦੇ ਗਲ 'ਚ ਲਾਹੁਣਾ ਏ, ਹੱਥ ਨਹੀਂ ਆਉਂਦਾ। ਤੇ ਇੱਧਰ ਸਾਡੀ ਮੀਨਾ, ਤੂੰ ਇੱਥੇ ਬੈਠੀ ਕੀ ਕਰਦੀ ਆ? ਕੀ ਕਰਦੀ ਆ?
ਕੁਛ ਨਹੀਂ ਕਰਦੀ।
ਸਕੂਲੇ ਕਿਉਂ ਨਹੀਂ ਗਈ? ਸਕੂਲੇ ਕਿਉਂ ਨਹੀਂ ਗਈ? ਹੈਂ? ਸਕੂਲੇ ਕਿਉਂ ਨਹੀਂ ਗਈ? ਇਹਦੇ 'ਚ ਕੌਣ ਆਉਂਦਾ ਏ?
ਮੀਨਾ।
ਹੈਂ?
ਮੀਨਾ।
ਮੀਨਾ?
ਮੇਰੀ ਫੋਟੋ ਇੱਥੇ।
ਮੈਂ ਚੱਲਿਆ ਯਾਰ।
ਮੈਂ।
ਤੂੰ ਇੱਥੇ ਰਹਿ। ਹੈਂ?
ਤੇਰੀ ਧੀ ਆਂ।
ਕੀ ਆ ਤੂੰ?
ਤੇਰੀ ਧੀ ਆਂ।
ਮੇਰੀ ਧੀ ਆ ਤੇ ਫਿਰ ਮੈਂ ਚੱਲਿਆ ਈ।
ਧੀ ਨੂੰ ਨਹੀਂ ਛੱਡ ਜਾਣਾ।
ਨਹੀਂ, ਧੀ ਨੂੰ ਇੱਥੇ ਛੱਡ ਕੇ ਜਾਣਾ।
ਧੀ ਨੂੰ ਛੱਡ ਜਾਣਾ।
ਖੇਡੀਏ ਆਪਾਂ?
ਹਾਂ, ਕਿੱਥੇ?
ਭੰਗੜਾ ਕਿਸ ਤਰ੍ਹਾਂ ਪਾਉਣੀ ਹੁੰਦੀ? ਹਾਂ, ਚੱਲ ਸਕੂਲੇ ਚੱਲੀਏ। ਹੈਂ? ਤੁਰ ਕੇ ਜਾਂਦੇ ਆ। ਤੁਰ ਕੇ ਜਾਂਦੇ ਆ। ਹੈਂ?
ਮੰਮਾ, ਮੇਰੀ ਫੋਟੋ ਖਿੱਚ।
ਨਹੀਂ, ਫੋਟੋ ਨਹੀਂ ਖਿੱਚਣੀ, ਤੇਰੀ ਫੋਟੋ ਨਹੀਂ ਸੋਹਣੀ ਆਉਂਦੀ।
ਇਹ ਜੇ ਤਾਂ ਤੇਰੀ ਨਹੀਂ ਆਉਂਦੀ ਹੋਣੀ।
ਨਹੀਂ, ਤੇਰੀ ਗੰਦੀ ਫੋਟੋ ਆਉਂਦੀ ਆ। ਤੇਰੀ।
ਆ ਵੀ ਮੇਰੀ ਫੋਟੋ।
ਗੰਦੀ ਆਉਂਦੀ।
ਉਹ ਮੇਰੀ ਕਿਹੜੀ ਫੋਟੋ ਦੱਬੀ?
ਹੁਣ ਤਿਆਰੀ ਆ ਜੀ ਆਪਣੀ ਅਮਰਕੋਟ ਦੀ। ਅਮਰਕੋਟ ਜਾਂਦੇ ਆ, ਹਿਸਾਬ ਪਤਾ ਵੇਹਨੇ ਆ, ਬਾਕੀ ਤੁਹਾਨੂੰ ਵਿਖਾਉਣੇ ਅੱਡਾ।
ਜਿੰਨਾ ਲੰਮਾ ਤੁਸੀਂ ਪਾ ਲਿਆ ਗੇਟ ਨਾਲ ਲੰਮਾ ਗੇਟ ਤਾਂ ਹੁੰਦਾ ਹੀ ਨਹੀਂ।
ਇੱਥੇ ਲੈਣਾ ਹੈ ਜੀ ਆਪਾਂ ਜਲਸਾ, ਬਾਪੂ ਨੇ ਲੈਣਾ ਹੈ ਜਲਸਾ।
ਸਾਈਜ਼ ਛੋਟਾ ਵੱਡਾ ਹੋਊਗਾ ਫੇਰ।
ਥੋੜ੍ਹੀ ਖੁੱਲ੍ਹੀ ਆਏ।
ਟਾਈਟ ਦੇ ਥੋੜ੍ਹਾ ਜਿਹਾ।
ਕਿੰਨਾ ਖੁੱਲ੍ਹਾ ਬਾਪੂ, ਇੱਕ ਅੱਧਾ ਨੰਬਰ ਹੀ?
ਹਾਂ।
ਬਰਾਂਡਿਆਂ ਅਗਾੜੀ ਪਾ ਤੀਆਂ ਜੀ ਆਪਾਂ ਪੱਲੀਆਂ, ਕਿਉਂਕਿ ਠੰਡ ਕਾਫੀ ਹੋ ਗਈ ਹੁਣ, ਤੇ ਇਹ ਕਰਕੇ ਨੇਰ ਘੁੱਪ ਨੇਰ ਹੋ ਗਿਆ।
ਕਿਉਂ ਮੌਸਮ ਕਾਫੀ ਠੰਡਾ ਹੋ ਜਾਂਦਾ ਤੇ ਡੰਗਰਾਂ ਨੂੰ ਠੰਡ ਲੱਗਦੀ, ਇਸੇ ਕਰਕੇ ਆਪਾਂ ਪੱਲੀਆਂ ਪਾਤੀਆਂ। ਤੋੜੇ ਦੀਆਂ ਸੀ ਕੇ ਪਾਈਆਂ ਏ ਕਰਦੇ ਆਂ ਤੇ ਦੂਰੇ ਦੂਰੇ ਤੋੜੇ ਵੀ ਅੰਦਰ ਠੰਡ ਨਾ ਜਾਵੇ।